ਲੁਧਿਆਣਾ ਦੇ ਵਿੱਚ ਕਾਲੇ ਪਾਣੀ ਦੇ ਮੋਰਚੇ ਦੇ ਆਗੂਆਂ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕਰਦੇ ਹੋਏ ਇੱਕ ਵੱਡਾ ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਸਰਕਾਰ ਦੇ ਲਈ ਵੱਡੀ ਚੁਣੌਤੀ ਬਣ ਗਈ ਹੈ। ਕਹਿ ਸਕਦੇ ਹਾਂ ਕਿ ਕਾਲੇ ਪਾਣੀਆਂ ਦਾ ਮੁੱਦਾ ਹੁਣ ਸਰਕਾਰ ਦੇ ਲਈ ਗਲੇ ਦੀ ਹੱਡੀ ਬਣਦਾ ਨਜ਼ਰ ਆ ਰਿਹਾ। ਤਾਂ ਮੋਰਚੇ ਦੇ ਆਗੂਆਂ ਦੇ ਵੱਲੋਂ ਐਲਾਨ ਕਰਦੇ ਕਿਹਾ ਗਿਆ ਕਿ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਤੋਂ ਇੱਕ ਵੱਡਾ ਕਾਫਲਾ ਤਿਆਰ ਕੀਤਾ ਜਾਵੇਗਾ, ਜੋ ਸਰਕਾਰ ਦੇ ਖਿਲਾਫ ਆਰ ਪਾਰ ਦੀ ਜੰਗ ਸ਼ੁਰੂ ਕਰੇਗਾ। ਉਹਨਾਂ ਕਿਹਾ ਕਿ ਸਰਕਾਰ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਗਈ ਹੈ। ਆਓ ਸੁਣਦੇ ਹਾਂ ਹੋਰ ਕੀ ਕੁਝ ਕਿਹਾ ਮੋਰਚੇ ਦੇ ਆਗੂਆਂ ਨੇ।
ਕਾਰਪੋਰੇਸ਼ਨ ਚੋਣਾਂ ਨੇ, ਗੋਗੀ ਵਰਗੇ ਕਦੇ ਸਤਲੁਜ ਕਿਸ਼ਤੀ ਲੈ ਕੇ ਉੱਤਰ ਜਾਂਦੇ ਆ, ਕਦੇ ਆ ਭੰਨਦੇ ਆ ਇੱਥੇ ਨੀਂਹ ਪੱਥਰ ਆ ਕੇ। ਇਹ ਮੁੱਦਾ ਹੈ ਕਿਉਂ ਨਹੀਂ? ਕੀ ਲੁਧਿਆਣਾ ਮਰ ਨਹੀਂ ਰਿਹਾ? ਜਿਹੜੀ ਗੱਲ ਇਹ ਪ੍ਰਵਾਸੀਆਂ ਦੀ ਕਰਦੇ ਆ, ਕਿ ਪ੍ਰਵਾਸੀ ਪਾਣੀ ਨਹੀਂ ਪੀਂਦੇ? ਕਿਉਂ ਨਹੀਂ ਮਰ ਰਹੇ? ਜਿਹੜੇ ਇਹ ਖਿਲਾਫ ਖੜੇ ਕਰਦੇ ਆ ਲਿਆ ਕੇ ਬੰਦੇ, ਉਹ ਵੀ ਤਾਂ ਮਰ ਰਹੇ ਨੇ। ਉਹ ਤਾਂ ਗਰੀਬ ਬੰਦੇ ਨੇ, ਉਹਦਾ ਇਲਾਜ ਵੀ ਨਹੀਂ ਕਰਾਇਆ ਜਾਣਾ, ਤਕੜਾ ਦਾ ਇਲਾਜ ਵੀ ਕਰਾ ਲੂਗਾ। ਪੂਰਾ ਲੁਧਿਆਣਾ ਪੀੜਤ ਆ, ਪੂਰਾ ਪੂਰਾ ਕੱਲਾ ਕੱਲਾ ਬੱਚਾ ਬੱਚਾ ਪੀੜਤ ਆ ਲੁਧਿਆਣੇ ਦਾ। ਤੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਹੁਣ ਤੁਹਾਡੇ ਕੋਲੇ ਵੋਟਾਂ ਲੈਣ ਆਉਣਗੇ ਆਮ ਆਦਮੀ ਪਾਰਟੀ ਵਾਲੇ, ਘੇਰ ਕੇ ਸਵਾਲ ਕਿਉਂ ਨਹੀਂ ਪੁੱਛਦੇ ਵੀ ਦੱਸੋ ਸਾਨੂੰ ਜ਼ਹਿਰ ਦੇ ਕਿਉਂ ਮਾਰਿਆ ਜਾ ਰਿਹਾ? ਚੁੱਪ ਕਿਉਂ ਨੇ ਲੋਕ? ਕਿਹੜੀ ਗੱਲ ਤੋਂ ਕੀ ਸਾਨੂੰ ਦੇ ਦੇਣਗੇ ਇਹ, ਜਾਂ ਕੀ ਦੇਤਾ ਸਾਨੂੰ ਇਹਨਾਂ ਨੇ? ਤੁਹਾਨੂੰ ਜ਼ਹਿਰ ਦੇਣੀ ਹੈ, ਉਹ ਦੇਈ ਜਾਂਦੇ ਆ, ਪਹਿਲਾਂ ਵਾਲੇ ਵੀ ਦੇਈ ਗਏ, ਹੁਣ ਵਾਲੇ ਵੀ ਦੇਈ ਜਾਣਗੇ। ਸੋ ਮੈਂ ਕਹਿੰਦਾ ਇਹਨਾਂ ਵੋਟਾਂ ਦੇ ਵਿੱਚ ਇਹ ਵੱਡਾ ਮੁੱਦਾ ਖਾਸ ਤੌਰ ਤੇ ਲੁਧਿਆਣੇ 'ਚ ਹੋਣਾ ਚਾਹੀਦਾ। ਇਹਨਾਂ ਲੋਕਾਂ ਨੂੰ ਘੇਰ ਕੇ ਪੁੱਛਿਆ ਜਾਵੇ ਲੋਕਾਂ ਦੁਆਰਾ ਵੀ ਦੱਸੋ ਭਾਈ ਤੁਸੀਂ ਆਹ ਜਿਹੜਾ ਗੰਦ ਜ਼ਹਿਰ ਪਾਤੀ, ਚਲੋ ਇਹਨਾਂ ਦੀ ਬਾਂਹ ਫੜਿਆ ਕਰੋ, ਜਿੰਨੇ ਐਮਸੀ ਖੜੇ ਹੋਏ ਆ, ਜਿੰਨੇ ਇਹਨਾਂ ਦੇ ਕੌਂਸਲਰ ਖੜੇ ਕੀਤੇ ਬੰਦੇ ਕੈਂਡੀਡੇਟ ਆ, ਉਹਨਾਂ ਦੀ ਬਾਂਹ ਫੜੋ, ਇਹਨਾਂ ਦਾ ਵੱਡਾ ਨੇਤਾ ਉਹਦਾ ਬਾਂਹ ਫੜੋ, ਬਲੀਪੁਰ ਲੈ ਜਾਓ, ਤਾਜਪੁਰ ਲੈ ਜਾਓ, ਗੌਂਸਪੁਰੇ ਲੈ ਜਾਓ, ਜਮਾਲਪੁਰੇ, ਜਿੱਥੇ ਮਰਜ਼ੀ ਲੈ ਜਾਓ, ਕਹਿਆ ਜੀ ਆਓ ਤੁਹਾਨੂੰ ਪਾਣੀ ਪਿਆਉਣਾ ਜਿਹੜਾ ਸਾਨੂੰ ਪਿਆ ਰਹੇ ਹਾਂ, ਇੱਕ ਵਾਰੀ ਲੈ ਕੇ ਜਾਇਓ।
ਇੱਕ ਨਾ ਸਾਡੀ ਜਿਹੜੀ ਪਹਿਲਾਂ ਗੱਲ ਕਹੀ ਹੈ ਨਾ ਅਸੀਂ, ਸਾਡਾ ਮਕਸਦ ਹੀ ਆ ਹੈ, ਜਿਹੜਾ ਅਸੀਂ ਤੁਹਾਨੂੰ ਕਿਹਾ ਨਾ ਕਿ ਇੱਕ ਕੱਲਾ ਬੁੱਢੇ ਨਾਲੇ ਦਾ ਮਸਲਾ ਨਹੀਂਗਾ ਕਿ ਜਦੋਂ ਇਲੈਕਸ਼ਨ ਹੁੰਦੇ ਆ, ਨਹੀਂ ਜੀ ਇਲੈਕਸ਼ਨ ਤਾਂ ਇਹ ਘਰ ਵਾਲੀਆਂ ਨੂੰ ਠੱਲਣਗੇ, ਫਿਰ ਉਹਦੇ ਤੇ ਕੋਈ ਹੋਰ ਗੱਲਾਂ ਕਰਨਗੇ। ਉਹ ਯਾਰ ਇਹਨਾਂ ਮੁੱਦਿਆਂ ਤੇ ਇਲੈਕਸ਼ਨ ਹੋਣ, ਆਹੀ ਤਾਂ ਅਸੀਂ ਕਹਿ ਰਹੇ ਹਾਂ। ਤੁਹਾਡੇ ਕੀ ਇਲੈਕਸ਼ਨ, punjab ਦੇ ਇਲੈਕਸ਼ਨ ਜਦੋਂ ਵੀ ਕਿਤੇ ਹੋਏ ਨੇ, ਕਿਤੇ ਇਹਨਾਂ ਮੁੱਦਿਆਂ ਤੇ ਹੋਏ ਨੇ? ਆ ਬਾਈ ਇਲੈਕਸ਼ਨ ਹੋਏ ਚਾਰ, ਕਿਹੜੀਆਂ ਗੱਲਾਂ ਹੋ ਰਹੀਆਂ ਸੀ ਵੀ ਇਹ ਘਰ ਵਾਲੀ ਨੇ ਆਏ ਕਹਿਤਾ, ਉਹ ਇੱਕ ਮੰਤਰੀ ਬੋਲ ਪਿਆ ਆ ਕੇ, ਸੈਂਟਰ ਦਾ ਮਿਨਿਸਟਰ ਹੈ, ਇਹ ਤਾਂ ਜੀ ਘਰ ਵਾਲੀ ਨੇ ਐਂ ਕਹਿਤਾ ਵੀ ਮੇਰੇ ਕੰਮ ਦੀ ਨਹੀਂ ਰਹੀ, ਉਹ ਅੱਗੋਂ ਜਵਾਬ ਦੇਣ ਲੱਗ ਗਿਆ। ਲਾਹਨਤ ਆ ਯਾਰ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆਣੇ ਹੈ ਔਰ ਉਹਦੇ 'ਚ ਗੱਲ ਕਿਹਦੇ ਤੇ ਹੋ ਰਹੀ ਹੈ, ਵੋਟ ਕਿਹੜੀ ਗੱਲ ਤੇ ਪੈ ਰਹੀ ਹੈ? ਇਹਨਾਂ ਬੇਹੁਦਾ ਗੱਲਾਂ ਤੇ। ਔਰ ਜਿਹੜੇ ਬੇਹੁਦਾ ਗੱਲਾਂ ਕਰਦੇ ਨੇ, ਅਸੀਂ ਉਹਨਾਂ ਨੂੰ ਸਰਕਾਰਾਂ 'ਚ ਬਹਾ ਦਿੰਦੇ ਆ। ਜਾ ਕੇ ਉੱਥੇ ਪਾਰਲੀਮੈਂਟ 'ਚ ਬੋਲੇ ਇਹੀ ਸਾਡੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਕਿ ਡਾਈਂਗ ਰਹਿਣੀ ਚਾਹੀਦੀ ਹੈ। Can you ask, ਮੈਂ ਮੀਡੀਆ ਨੂੰ ਕਹੂੰਗਾ ਇਹਨਾਂ ਨੂੰ ਪੁੱਛਿਓ ਜੇ ਜ਼ਰਾ ਕਿ ਡਾਈਂਗ ਜੋ ਆ ਬੰਦੇ ਮਾਰ ਰਹੀ ਹੈ, ਜੋ ਇਹ ਕੈਮੀਕਲ ਕਲੀਨ ਹੁੰਦਾ ਹੈ, ਇਹ ਹੋ ਰਿਹਾ ਕਿ ਨਹੀਂ ਹੋ ਰਿਹਾ?
ਇਹਨੂੰ ਜਰਾ ਐਨਜੀਟੀ ਦੀ ਫੁੱਲ ਫਾਰਮ ਪੁੱਛ ਲਿਓ ਜੇ। ਆਹ ਸਾਡੀ ਟ੍ਰੈਜਡੀ ਹੈ ਕਿ ਸਾਡੇ ਲੀਡਰ ਉਹ ਬਣਦੇ ਨੇ ਜੋ ਡਫਰ ਹੁੰਦੇ ਨੇ, ਸਾਡੇ ਲੀਡਰ ਉਹ ਬਣਦੇ ਨੇ ਜਿਨ੍ਹਾਂ ਨੂੰ ਪਤਾ ਹੀ ਕੁਛ ਨਹੀਂ ਆਪਦੀਆਂ ਗੱਲਾਂ ਦਾ। ਇਹ ਮੁੱਦਿਆਂ ਤੇ ਇਲੈਕਸ਼ਨ ਹੋਣ ਜਿਹਦੇ 'ਚ ਕਾਲਾ ਪਾਣੀ ਤੁਹਾਡੀ ਹੋਂਦ ਹੈ, punjab ਦੀ ਜੀਵਨ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ। ਤੇ ਜੇ ਪਾਣੀ ਗੰਦਾ ਹੋ ਗਿਆ, ਪਾਣੀ ਬਚਿਆ ਨਾ, ਜਿਵੇਂ ਲੱਖੇ ਨੇ ਕਿਹਾ, ਤਾਂ ਆਪਾਂ ਕਰਾਂਗੇ ਕੀ? ਕੀ ਉਹਦੇ ਲਈ ਕੋਈ ਪਾਲਿਸੀ, ਕੋਈ ਮੁੱਦਾ, ਕੋਈ ਮੈਨੀਫੈਸਟੋ, ਕੋਈ ਗੱਲ? ਹਰ ਰੋਜ਼ ਮੁੱਖ ਮੰਤਰੀ ਬੋਲਦਾ, ਕਿਤੇ ਕੀਤੀ? ਐਡਾ ਵੱਡਾ ਰੋਹ ਆ ਗਿਆ, ਇੰਨੇ ਲੋਕ ਆ ਗਏ, ਉਹਦੇ ਲਈ ਕੋਈ ਮੁੱਖ ਮੰਤਰੀ ਦੇ ਮੂੰਹ ਚੋਂ ਇੱਕ ਗੱਲ ਨਿਕਲੀ? ਕਿਉਂ ਨਹੀਂ ਨਿਕਲੀ? ਉਸ ਦਿਨ ਜੋ ਸਾਡੇ ਨਾਲ ਗੱਲਾਂ ਕਰ ਰਹੇ ਸੀ, ਇਹਨਾਂ ਨੂੰ ਲੂਪ 'ਚ ਲੈ ਕੇ ਗੱਲਾਂ ਹੋ ਰਹੀਆਂ ਸੀ, ਕਿਤੇ ਬਿਆਨ ਦਿੱਤਾ? ਕਿਉਂ ਨਹੀਂ ਦਿੱਤਾ? ਜੇ ਤੁਹਾਡੇ ਇਹ ਮੁੱਦੇ ਨਹੀਂ, ਆ ਅਮਰੀਕਾ ਦੇ ਇਲੈਕਸ਼ਨ ਨਹੀਂ ਵੇਖੇ ਆਪਾਂ, ਮੁੱਦਿਆਂ ਤੇ ਇਲੈਕਸ਼ਨ ਹੁੰਦੇ ਆ। ਸਾਡੇ ਇੱਥੇ ਬੇਹੁਦਾ ਗੱਲਾਂ ਤੇ ਇਲੈਕਸ਼ਨ ਹੁੰਦੇ ਨੇ। ਇਸੇ ਲਈ ਇਹ ਜਿਹੇ ਲੋਕ ਇਹ ਬਣਦੇ ਨੇ ਔਰ ਇਹੋ ਜਿਹਾ ਸਤਿਆਨਾਸ਼ ਕਰਦੇ ਨੇ ਜਿਵੇਂ ਉਹ ਕਰ ਰਹੇ ਨੇ punjab ਦਾ, ਔਰ ਪਹਿਲਿਆਂ ਨੇ ਵੀ ਆਹੀ ਕੀਤਾ ਸੀ।
ਖੈਰ, ਦੱਸ ਦਈਏ ਕਿ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਸਮਾਜ ਸੇਵੀ ਆਗੂਆਂ ਦੇ ਵੱਲੋਂ ਮੋਰਚੇ ਖੋਲ੍ਹੇ ਜਾ ਰਹੇ ਨੇ ਤਾਂ ਕਿ ਗੰਦੇ ਪਾਣੀ ਦੇ ਮਸਲੇ ਦਾ ਹੱਲ ਹੋ ਸਕੇ, ਜਿਸ ਦੇ ਚੱਲਦੇ ਹੁਣ ਵੱਡੀ ਚੇਤਾਵਨੀ ਵੀ ਸਰਕਾਰ ਨੂੰ ਦੇ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।